ਬਾਬਾ ਜੀ, ਜਿਹੜੀ ਮੌਤ ਹੋਈ ਹੈਗੀ, ਆਪਾਂ ਸੁਣਨ ਮੁਤਾਬਕ ਗੱਲ ਇਹ ਆਈ ਸੀ ਵੀ ਸੱਪ ਦੇ ਡੰਗ ਨਾਲ ਮੌਤ ਹੋਈ ਸੀਗੀ।
ਸੱਪ ਲੜਿਆ ਜੀ।
ਸੱਪ ਲੜਿਆ।
ਖੱਡ 'ਚ ਜਾ ਵੜਿਆ।
ਕਿੱਥੇ ਕੰਮ ਕਰ ਰਹੇ ਸੀ ਤੁਸੀਂ?
ਆਹ ਨਾਲੇ ਤੇ ਆ ਜੀ।
ਨਰੇਗਾ ਦੇ ਕਿੰਨੇ ਕੁ ਵਰਕਰ ਸੀ?
ਨਰੇਗਾ 'ਚ ਜੀ।
ਨਰੇਗਾ 'ਚ ਕੰਮ ਕਰ
ਕਿਹੜਾ ਕਿਹੜਾ ਪਿੰਡ ਸੀਗਾ?
ਭਾਈ ਕੀ ਪਿਸ਼ੌਰ।
ਭਾਈ ਕੀ ਪਿਸ਼ੌਰ।
ਹਾਂ ਜੀ।
ਕਿੱਥੇ ਕੰਮ ਚੱਲਦਾ ਸੀਗਾ?
ਆਹ ਨਾਲੇ ਤੇ ਚੱਲਦਾ ਜੀ, ਪੁਲ ਤੇ।
ਨਾਲੇ ਪੁਲ ਲਵੇ ਨਾਲੇ ਤੇ ਕੰਮ ਚੱਲਦਾ।
ਕਿੰਨੇ ਕੁ ਬੰਦੇ ਕੰਮ ਕਰ ਰਹੇ ਸੀ ਉੱਥੇ?
ਅਸੀਂ ਤਾਂ 20-25 ਤੇ ਜੀ।
20-25 ਬੰਦੇ ਕੰਮ ਕਰ ਰਹੇ।
ਬੁੜੀਆਂ, ਬੰਦੇ ਸੀ ਤੇ।
ਅੱਛਾ।
ਠੀਕ ਹੈ।
ਕੀ ਹੋਇਆ, ਕੀ ਨਾਂ ਸੀ ਇਹਨਾਂ ਦਾ ਜਿਨ੍ਹਾਂ ਦੀ?
ਸ਼ੇਰਾ ਸਿੰਘ ਜੀ।
ਕੀ ਕੀ ਘਟਨਾ ਵਾਪਰੀ ਹੈ, ਪੂਰੀ ਗੱਲ ਦੱਸੋ।
ਉਹ ਲਵੇ ਅਸੀਂ ਮਚਾ ਰਹੇ ਤੇ ਜੀ ਅੱਗ। ਬੰਦ ਕਰਦੇ ਤੇ ਵਿੱਚ ਉਹਦੇ ਪਿੱਛੋਂ ਲੜੇ ਖੁੱਚ 'ਚ, ਉਹਦੀ ਖੱਡ 'ਚ ਜਾ ਵੜਿਆ।
ਪਤਾ ਨਹੀਂ ਲੱਗਿਆ ਕਿਸੇ ਨੂੰ?
ਠੀਕ ਹੈ।
ਦੱਸਿਆ ਨਹੀਂ ਕਿਸੇ ਨੂੰ ਉਹਨਾਂ ਨੇ?
ਨਾ ਜੀ, ਨਾ ਜੀ, ਨਾ ਨਾ। ਉਹ ਤਾਂ ਪਾਣੀ 'ਚ, ਇੰਨਾ ਇੰਨਾ ਪਾਣੀ ਸੀ ਜੀਰੀ 'ਚ, ਜੀਰੀ 'ਚ ਜਾ ਕੇ ਕੱਪੜੇ ਲਿਬੜੇ ਹੋਏ ਉਹ ਕਰੇ ਤੇ ਆਪ ਉਸ।
ਠੀਕ ਹੈ। ਹਾਂਜੀ ਬਾਬਾ ਜੀ, ਤੁਸੀਂ ਵੀ ਨਾਲ ਸੀਗੇ?
ਹਾਂ ਜੀ।
ਅੱਛਾ।
ਸ਼ੇਰਾ ਸਿੰਘ ਦੇ ਸੱਪ ਲੜ ਗਿਆ ਜੀ।
ਅੱਛਾ।
ਹਾਂ ਜੀ, ਉੱਥੇ ਖੱਡ 'ਚ ਜਾ ਵੜਿਆ ਜੀ ਫਿਰ।
ਦੇਖਿਆ ਤੁਸੀਂ ਸੱਪ ਕਿਸੇ ਨੇ?
ਹਾਂ, ਦੇਖਿਆ ਸੀ ਜੀ।
ਦੇਖਿਆ ਸੱਪ?
ਹਾਂ।
ਕੀ ਕਹੋਗੇ, ਮਤਲਬ ਵੀ ਕੀ ਸਰਕਾਰ ਨੂੰ ਇਸ ਇਧਰ ਧਿਆਨ ਦੇਣ ਦੀ ਲੋੜ ਹੈ?
ਹਾਂ ਜੀ, ਧਿਆਨ ਦੇਣ ਦੀ ਲੋੜ ਹੈ ਜੀ, ਇਹਨਾਂ ਨੂੰ ਸਹਾਇਤਾ ਕਰਨੀ ਚਾਹੀਦੀ ਹੈ ਸਰਕਾਰ ਨੂੰ।
ਠੀਕ ਹੈ।
ਹਾਂ, ਪਰਿਵਾਰ ਨਿਆਣਾ ਜੀ, ਉਹਨਾਂ ਦੀ ਖਾਤਰਦਾਰੀ ਵਾਸਤੇ ਕੁਛ ਨਾ ਕੁਛ ਕਰਨਾ ਚਾਹੀਦਾ ਸਰਕਾਰ ਨੂੰ ਜੀ।
ਜਿਵੇਂ ਕਿ ਤੁਸੀਂ ਨਰੇਗਾ 'ਚ ਕੰਮ ਕਰਦੇ ਹੋ ਬਾਬਾ ਜੀ।
ਹਾਂ ਜੀ।
ਤੁਹਾਨੂੰ ਕੋਈ ਬੀਮਾ ਵਗੈਰਾ ਮਿਲਦਾ ਜਾਂ ਬੀਮਾ?
ਨਾ ਜੀ, ਕੁਛ ਨਹੀਂ ਮਿਲਦਾ ਜੀ ਸਾਨੂੰ।
ਕੁਛ ਨਹੀਂ ਮਿਲਦਾ?
ਹਾਂ ਜੀ।
ਅੱਛਾ।
ਹਾਂ ਜੀ।
ਜਿਵੇਂ ਕਿ ਆਪਾਂ ਕਿੰਨੀਆਂ ਮੌਤਾਂ ਹੋਈਆਂ ਨਰੇਗਾ ਦੇ ਵਿੱਚ?
ਕੁਛ ਨਹੀਂ ਮਿਲਿਆ ਜੀ।
ਕਿਸੇ ਨੂੰ ਕੁਛ ਮਿਲਿਆ ਨਹੀਂ ਕਦੇ?
ਕੁਛ ਨਹੀਂ ਮਿਲਿਆ ਜੀ।
ਅੱਛਾ, ਕੀ ਲੱਗਦਾ ਵੀ ਮਿਲਣਾ ਚਾਹੀਦਾ?
ਮਿਲਣਾ ਚਾਹੀਦਾ ਜੀ।
ਠੀਕ ਹੈ। ਜਿਵੇਂ ਹੁਣ ਇਹ ਪਰਿਵਾਰ ਹੈਗਾ, ਪਰਿਵਾਰ ਦਾ ਜੀ ਚਲਾ ਗਿਆ।
ਹਾਂ ਜੀ। ਹਾਂ ਜੀ।
ਇਹਦੇ ਘਰ ਦੇ ਪਿੱਛੇ ਆਪਾਂ ਗੱਲ ਕਰੀਏ ਤਾਂ ਪਿੱਛੇ ਕੋਈ ਹੈਗਾ ਕੋਈ ਮਤਲਬ ਗੁਜ਼ਾਰੇ ਵਾਲਾ?
ਨਾ ਜੀ, ਨਿੱਕੇ ਨਿੱਕੇ ਜਵਾਕ ਨੇ ਜੀ, ਆਹ ਨਿੱਕੇ ਨਿੱਕੇ ਆਹ ਖੜ੍ਹੇ ਨੇ।
ਅੱਛਾ।
ਛੋਟੇ ਛੋਟੇ ਜਵਾਕ ਨੇ।
ਛੋਟੇ ਛੋਟੇ ਬੱਚੇ ਨੇ।
ਹਾਂ ਜੀ।
ਜੇ ਘਰ ਦਾ ਗੁਜ਼ਾਰਾ ਆਪਾਂ ਕਿਵੇਂ ਕਹੀਏ ਵੀ ਕਿਵੇਂ ਚੱਲੂਗਾ?
ਬਸ ਇਹੀ ਚਲਾਉਂਦਾ ਸੀ ਵਿਚਾਰਾ, ਇਹੀ ਚਲਿਆ ਗਿਆ।
ਇਹੀ ਚੱਲਿਆ।
ਹਾਂ।
ਜਿਵੇਂ ਕਿ ਮੌਤ ਹੋਈ ਹੈ ਘਰ ਦੇ ਵਿੱਚ?
ਮੌਤ ਤਾਂ ਵੀ ਸੱਪ ਲੜ ਕੇ ਹੋਈ ਹੈ ਜੀ।
ਸੱਪ ਲੜ ਕੇ ਹੋਈ ਹੈ।
ਹਾਂ, ਅਸੀਂ ਲਵੀ ਤੇ, ਹਾਂ।
ਨਰੇਗਾ ਤੁਸੀਂ ਲਵੇ ਸੀ ਤੁਸੀਂ ਵੀ।
ਲਵੇ ਤੇ ਅਸੀਂ ਗੁੱਡਦੇ ਤੇ।
ਜਿਵੇਂ ਆਪਾਂ ਦੇਖਿਆ ਵੀ ਸੁਣਨ ਮੁਤਾਬਕ ਆਈ ਵੀ ਸੱਪ ਦੇ ਲੜਨ ਨਾਲ।
ਹਾਂ ਹਾਂ, ਸਾਡੇ ਸਾਹਮਣੇ ਦੀ ਗੱਲ ਹੈ ਇਹ।
ਤੁਹਾਡੇ ਸਾਹਮਣੇ ਲੜਿਆ?
ਹਾਂਜੀ।
ਫਿਰ ਇਹਦਾ ਕੋਈ ਮਤਲਬ ਉਹ ਨਹੀਂ ਕਰਾਇਆ ਗਿਆ ਇਲਾਜ ਪੱਖੋਂ ਜਾਂ ਕੋਈ?
ਨਾ, ਇਲਾਜ ਤਾਂ ਵੀ ਜਦੋਂ ਪਤਾ ਲੱਗ ਗਿਆ ਸਾਨੂੰ ਵੀ ਸਮਝ ਲਓ ਉਹਦੀ ਲੈ ਗਏ ਤੇ ਚੌਥੇ ਦਿਨ ਤਾਂ ਇਹਦੀ ਮੌਤ ਹੋ ਗਈ।
ਚੌਥੇ ਦਿਨ ਮੌਤ।
ਉਹ ਜਦੋਂ ਮਾਤਾ ਇਹ ਹੋਇਆ ਹੈਗਾ, ਸੱਪ ਲੜਿਆ ਹੈਗਾ ਤੇ ਉਸ ਤੋਂ ਉੱਥੇ ਕੋਈ ਆਪਣਾ ਨਰੇਗਾ ਨਰੇਗਾ ਦਾ ਕੋਈ ਮੁਲਾਜ਼ਮ, ਕੋਈ ਮੌਕੇ ਤੇ ਸੈਕਟਰੀ ਜਾਂ ਕੋਈ ਇਸ ਤਰ੍ਹਾਂ ਦਾ ਕੋਈ ਮੌਜੂਦ ਹੈਗਾ ਸੀ ਉੱਥੇ?
ਨਾ ਜੀ, ਲੈ ਗਏ ਤੇ ਨਾ, ਨਾ ਨਾ, ਕੋਈ ਨਹੀਂ ਸੀ।
ਕੋਈ ਮੌਜੂਦ ਨਹੀਂ ਸੀਗਾ?
ਕੋਈ ਨਹੀਂ।
ਕੋਈ ਮੇਟ ਵਗੈਰਾ ਕੋਈ ਕੁਛ ਨਹੀਂ ਸੀਗਾ?
ਇਹੀ ਕੁੜੀ ਆ ਬਸ ਮੇਟ।
ਅੱਛਾ, ਠੀਕ ਹੈ, ਇਹ ਹੈਗੇ ਸੀ।
ਕੌਣ ਤੁਸੀਂ?
ਇਹੀ ਕੁੜੀ ਮੇਟ।
ਠੀਕ ਹੈ।
ਹਾਂਜੀ, ਤੁਸੀਂ ਨਰੇਗਾ 'ਚ ਕੀ ਕੰਮ ਕਰਦੇ ਹੋ?
ਅਸੀਂ ਮੇਟ ਹਾਂ ਜੀ।
ਤੁਸੀਂ ਮੇਟ ਹੋ।
ਹਾਂਜੀ।
ਜਦੋਂ ਇਹ ਮੌਤ ਹੋਈ ਹੈਗੀ ਸੱਪ ਲੜ ਕੇ, ਤੁਸੀਂ ਉਦੋਂ ਮੌਕੇ 'ਤੇ ਸੀਗੇ?
ਹਾਂਜੀ। ਹਾਂਜੀ, ਮੌਕੇ ਤੇ ਸੀ।
ਠੀਕ ਹੈ।
ਸੱਪ ਹੈਗਾ ਸੀ ਜ਼ਰੂਰ ਜੀ, ਵੀ ਮਤਲਬ ਕਿ ਸਾਨੂੰ ਇਹਨਾਂ ਨੇ ਦੱਸਿਆ ਨਹੀਂ ਹੈਗਾ ਜੀ, ਅਸੀਂ ਵੇਖਿਆ ਜੀ। ਕਹਿੰਦੇ ਵੀ ਬੁੜੀਆਂ ਚਾਹੇ ਕੰਮ ਕਰਨਗੀਆਂ ਜੀ, ਵੀ ਇਹਨਾਂ ਡਰ ਨਾ ਜਾਣ।
ਵੀ ਇਹ ਡਰ ਨਾ ਜਾਣ।
ਹਾਂਜੀ।
ਅੱਛਾ।
ਵੀ ਵੈਸੇ ਕਿ ਮੇਰੇ ਘਰ ਦੀ ਵੀ ਡੈਥ ਹੋਈ ਹੋਈ ਹੈ ਜੀ, ਮੇਰੇ ਪਾਪਾ ਜੀ ਹੈਗੇ ਤੇ ਸਾਡੇ ਨਾਲ ਕਮਾਉਂਦੇ ਸੀ ਜੀ।
ਉਹਨਾਂ ਦੀ ਵੀ ਡੈਥ ਹੋਈ ਹੈ?
ਹਾਂ, ਉਹਨਾਂ ਦੀ ਡੈਥ ਹੋ ਗਈ ਸੀ ਜੀ, ਐਮਪੀ ਚ ਗਏ ਸੀ ਜੀ।
ਅੱਛਾ।
ਤੇ ਉੱਥੇ ਪਤਾ ਨਹੀਂ ਭਈਆਂ ਨੇ ਮਾਰਤਾ ਜੀ, ਸਾਨੂੰ ਡੈੱਡ ਬੋਡੀ ਮਿਲੀ ਜੀ, ਉਹਨਾਂ ਦੇ ਬਾਰੇ ਕੁਝ ਨਹੀਂ ਪਤਾ ਜੀ ਸਾਡਾ।
ਅੱਛਾ, ਉਹਨਾਂ ਬਾਰੇ ਵੀ ਕੁਛ ਪਤਾ ਨਹੀਂ ਲੱਗਿਆ।
ਉਧਰੋਂ ਕੋਈ ਸਹਾਇਤਾ ਨਹੀਂ ਮਿਲੀ ਸਾਨੂੰ।
ਠੀਕ ਹੈ।
ਸਾਨੂੰ ਮੇਰੇ ਪਾਪਾ ਜੀ ਸਹੁਰੇ ਜੀ ਦਾ ਸਹਾਰਾ ਸੀ ਵੀ ਇਹ ਵੀ ਚਲੇ ਗਏ ਜੀ।
ਅੱਛਾ, ਇਹ ਵੀ ਚਲੇ ਗਏ। ਜਦੋਂ ਉਹ ਸੱਪ ਲੜਿਆ ਹੈਗਾ, ਉਦੋਂ ਫਿਰ ਉਹਦਾ ਮਤਲਬ ਪਤਾ ਨਹੀਂ ਲੱਗਿਆ ਉੱਥੇ ਜਾਂ ਕੀ ਹੋਇਆ, ਕੀ ਬਣਿਆ ਉਦੋਂ?
ਹਾਂਜੀ। ਪਤਾ ਤਾਂ ਲੱਗ ਗਿਆ ਸੀ ਵੀ ਸੱਪ ਲੜ ਗਿਆ ਜੀ।
ਅੱਛਾ।
ਸੱਪ ਸੀਗਾ।
ਉਸ ਤੋਂ ਬਾਅਦ ਤੁਹਾਨੂੰ ਕਿੱਥੇ ਲੈ ਕੇ ਗਏ ਜੀ, ਕਿੱਥੇ ਐਡਮਿਟ ਕੀਤਾ?
ਹਾਂਜੀ, ਅਸੀਂ ਫਿਰ ਲੈ ਕੇ ਵੀ ਗਏ ਆ ਜੀ। ਅਸੀਂ ਨੇ ਸੁਨਾਮ ਕੀਤਾ ਸੀਗਾ ਜੀ।
ਸੁਨਾਮ ਇਲਾਜ ਕਰਾਇਆ।
ਕਿੰਨਾ ਖਰਚਾ ਆ ਗਿਆ ਜੀ ਇਲਾਜ?
ਉੱਥੇ ਸਾਡੇ ਲੱਗ ਗਏ 30-40 ਹਜ਼ਾਰ ਰੁਪਏ ਲੱਗ ਗਏ।
30-40 ਹਜ਼ਾਰ ਰੁਪਏ ਇਲਾਜ ਤੇ ਲੱਗ।
ਹਾਂਜੀ।
ਠੀਕ ਹੈ, ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਕਰਦੇ ਹਾਂ ਸਰਕਾਰ ਤੋਂ ਜੀ ਵੀ ਸਾਨੂੰ ਸਹਾਇਤਾ ਦਿੱਤੀ ਜਾਵੇ।
ਠੀਕ ਹੈ। ਹੁਣ ਘਰ ਦਾ ਗੁਜ਼ਾਰਾ ਕਿਵੇਂ ਚੱਲੂਗਾ ਜੀ, ਘਰ ਦੇ ਗੁਜ਼ਾਰੇ ਦੀ ਗੱਲ ਕਰੀਏ?
ਗੁਜ਼ਾਰਾ ਤਾਂ ਹੁਣ ਤੁਹਾਨੂੰ ਪਤਾ ਹੀ ਹੈ ਜੀ, ਮੁਸ਼ਕਲ ਨਾਲ ਹੀ ਚੱਲੂਗਾ ਜੀ। ਹੁਣ ਤਾਂ ਹੈਗੇ ਤੇ ਸਾਨੂੰ ਸਹਾਰਾ ਲਵਾਉਂਦੇ ਸੀਗੇ।
ਠੀਕ ਹੈ।
ਉਹ ਤਾਂ ਹਾਂਜੀ।
ਨਾ ਹੋਰ ਕਿਸੇ ਦਾ ਸਹਾਰਾ ਨਹੀਂ।
ਬਾਈ ਜੀ, ਜਿਵੇਂ ਕਿ ਗੱਲ ਕਰੀਏ ਆਪਾਂ ਵੀ ਪਰਿਵਾਰ ਦੇ ਕੋਲ ਕਿਸੇ ਮਤਲਬ ਅਧਿਕਾਰੀ ਨੇ ਹੁਣ ਤੱਕ ਪਹੁੰਚ ਕੀਤੀ ਹੁਣ ਤੱਕ?
ਅਧਿਕਾਰੀ ਵੀਡੀਓ ਨੇ ਆਉਣਾ ਸੀ, ਸੈਕਟਰੀ ਨੇ ਆਉਣਾ ਸੀਗਾ, ਅਜੇ ਤੱਕ ਤੁਹਾਡੇ ਕੋਈ ਸਾਰ ਲਈ ਆ ਉਹਨਾਂ ਨੇ?
ਵੀਡੀਓ ਜਾਂ
ਹਾਂਜੀ, ਕਿਸੇ ਨੇ ਨਹੀਂ।
ਕਿਸੇ ਵੀ ਅਧਿਕਾਰੀ ਨੇ ਸਾਰ ਨਹੀਂ ਲਈ ਕੋਈ ਹੁਣ ਤੱਕ ਮੌਤ ਹੋਣ ਤੋਂ ਬਾਅਦ?
ਨਾ ਜੀ।
ਪੁੱਛਿਆ ਵੀ ਨਹੀਂ ਕਿਸੇ ਨੇ?
ਨਾ ਜੀ, ਪੁੱਛਿਆ ਵੀ ਨਹੀਂ।
ਜਦੋਂ ਐਡਮਿਟ ਸੀਗਾ ਉਦੋਂ ਵੀ ਕੋਈ ਅਧਿਕਾਰੀ ਪਹੁੰਚਿਆ ਉੱਥੇ?
ਨਾ ਜੀ, ਕੋਈ ਨਹੀਂ ਪਹੁੰਚਿਆ।
ਕੋਈ ਕਿਹਾ ਗਿਆ ਵੀ ਕਿਸ ਤਰ੍ਹਾਂ ਦੀ ਜਾਂ ਅਸੀਂ ਮਦਦ ਕੀ ਕਰ ਸਕਦੇ ਹਾਂ?
ਨਾ ਜੀ, ਕਿਸੇ ਨੂੰ ਨਹੀਂ ਵੀ ਕਿਹਾ ਜੀ ਵੀ ਇਹ 'ਚ ਕੋਈ ਸਕੀਮ ਨਹੀਂ ਹੈਗੀ ਜੀ।
ਠੀਕ ਹੈ।
ਬਾਕੀ ਡਰੇਨ ਤੇ ਜਿਹੜੇ ਸਰ ਨੇ ਜੀ, ਉਹਨਾਂ ਨੂੰ ਕੋਲੇ ਗੱਲ ਕਰੀ, ਉਹ ਕਹਿੰਦੇ ਸਾਨੂੰ ਇਹਦੇ ਬਾਰੇ ਪਤਾ ਨਹੀਂ ਜੀ।
ਠੀਕ।
ਜੀਓ ਸੀ, ਹਾਂ, ਜੇਈ ਸਾਹਿਬ ਸੀ ਜੀ, ਉਹਨਾਂ ਨੂੰ ਮੈਂ ਕੋਈ ਵੀ ਗੱਲ ਕਰੀ, ਉਹ ਕਹਿੰਦੇ ਸਾਨੂੰ ਵੀ ਨਹੀਂ ਇਹਦੇ ਬਾਰੇ ਪਤਾ ਜੀ।
ਠੀਕ ਹੈ ਜੀ।
ਹਾਂਜੀ।
ਬਾਈ ਜੀ, ਜਿਹੜੀ ਮੌਤ ਹੋਈ ਸੀਗੀ, ਤੁਹਾਡੇ ਕੀ ਲੱਗਦੇ ਸੀਗੇ?
ਉਹ ਮੇਰੇ ਡੈਡੀ ਦੀ ਗਈ।
ਤੁਹਾਡੇ ਡੈਡੀ ਸੀ?
ਹਾਂਜੀ।
ਮੌਤ ਕਿਸ ਤਰ੍ਹਾਂ ਹੋਈ ਸੀ, ਤੁਸੀਂ ਦੱਸ ਦਿਓ ਮਾੜਾ ਜਿਹਾ।
ਮੌਤ ਜੀ, ਉਹ ਨਰੇਗਾ 'ਚ ਕੰਮ ਕਰ ਰਹੇ ਸੀ, ਨਾਲੇ ਤੇ ਕੰਮ ਕਰ ਰਹੇ ਤੇ ਉਹਨਾਂ ਦੇ ਸੱਪ ਲੜਨ ਕਾਰਨ ਉਹਨਾਂ ਦੀ ਡੈਥ ਹੋ ਗਈ ਹੈ ਜੀ। ਇਹ ਅਸੀਂ ਇਹਨਾਂ ਨੂੰ ਐਡਮਿਟ ਵੀ ਕੀਤਾ ਜੀ ਹਸਪਤਾਲ 'ਚ ਜੀ। ਤੇ ਉੱਥੇ ਸਾਡਾ 20-25 ਹਜ਼ਾਰ ਰੁਪਇਆ ਖਰਚਾ ਵੀ ਆ ਗਿਆ ਜੀ।
ਠੀਕ ਹੈ।
ਤੇ ਉਹਨਾਂ ਦੀ ਉੱਥੇ ਜਾ ਕੇ ਡੈਥ ਹੋ ਗਈ ਹੈ ਜੀ, ਕੋਈ ਇਲਾਜ ਨਹੀਂ ਹੋਇਆ ਜੀ।
ਅੱਛਾ।
ਅਸੀਂ ਮੰਗ ਕਰਦੇ ਹਾਂ ਸਾਨੂੰ ਜੀ ਪ੍ਰਸ਼ਾਸਨ ਤੋਂ ਜੀ ਕਿ ਘਰ 'ਚ ਜਾਂ ਨੌਕਰੀ ਦਿੱਤੀ ਜਾਵੇ ਜਾਂ ਸਾਨੂੰ ਉਹ ਦਿੱਤਾ ਮੁਆਵਜ਼ਾ ਦਿੱਤਾ ਜਾਵੇ।
ਠੀਕ ਹੈ।
ਅੱਛਾ, ਤੁਹਾਡੇ ਕੋਲ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਆਇਆ ਹੈਗਾ, ਤੁਹਾਡੀ ਕੋਈ ਸਾਰ ਲਈ ਹੈ ਕਿਸੇ ਨੇ?
ਨਾ ਜੀ, ਸਾਡੇ ਲਈ ਕੋਈ ਨਹੀਂ ਆਇਆ ਹੈਗਾ ਜੀ।
ਕੋਈ ਵੀ ਨਹੀਂ ਆਇਆ?
ਨਾ ਜੀ।
ਤੁਸੀਂ ਧਿਆਨ 'ਚ ਲਿਆਂਦੀ ਸੀ ਗੱਲ?
ਕਿਵੇਂ ਜੀ?
ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦੀ ਸੀ ਗੱਲ ਵੀ ਸੈਕਟਰੀ ਦੇ ਧਿਆਨ 'ਚ ਜਾਂ ਕਿਸੇ ਹੋਰ ਦੇ ਧਿਆਨ 'ਚ
ਸਾਡੇ ਘਰੇ ਮੌਤ
ਕਿਸੇ ਹੋਰ ਦੇ
ਵੀ ਸਾਡੇ ਇਸ ਤਰ੍ਹਾਂ ਮੌਤ ਹੋ ਗਈ?
ਹਾਂ ਜੀ, ਪ੍ਰਸ਼ਾਸਨਿਕ ਸੈਕਟਰੀ ਨੂੰ ਦੱਸਿਆ ਸੀਗਾ ਜੀ। ਉਹ ਸਾਨੂੰ ਕਹਿੰਦੇ ਜੀ ਇਸ ਤਰ੍ਹਾਂ ਦੀ ਕੋਈ ਸਕੀਮ ਨਹੀਂ ਹੈਗੀ ਜੀ, ਸਾਨੂੰ ਉਹਨਾਂ ਦੀ ਕੋਈ ਸਹਾਇਤਾ ਨਹੀਂ ਮਿਲੀ।
ਅੱਛਾ, ਮਤਲਬ ਉਹਨਾਂ ਨੇ ਇਹ ਗੱਲ ਕਹੀ ਹੈ ਤੁਹਾਨੂੰ?
ਹਾਂ ਜੀ, ਇਹ ਗੱਲ ਕਹੀ ਹੈ।
ਠੀਕ ਹੈ।
ਆਹ ਉਹਨਾਂ ਦੀ ਮੈਡੀਕਲ ਰਿਪੋਰਟ ਹੈ ਜੀ, ਸੱਪ ਦੇ ਕੱਟਣ ਕਾਰਨ ਡੈਥ ਹੋਈ ਹੈ ਜੀ।
ਠੀਕ ਹੈ।
ਉੱਥੇ ਇਲਾਜ ਵੀ ਸਿੱਧੀ ਚੱਲੇ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹਰਪਾਲ ਕੌਰ ਟਿੱਬੀ ਜੀ। ਮੇਰੀ ਜਥੇਬੰਦੀ ਦਾ ਨਾਮ ਹੈ ਡੈਮੋਕ੍ਰੇਟ ਮਨਰੇਗਾ ਜੀ। ਇਹ ਸਾਡੇ ਕੱਲ੍ਹ ਧਿਆਨ 'ਚ ਆਈ ਆ ਗੱਲ ਜੀ, ਜਿਹੜੀ ਇਹਨਾਂ ਦੇ ਬਜ਼ੁਰਗਾਂ ਦੇ ਮਤਲਬ ਸੱਪ ਲੜਨ ਕਰਕੇ ਮੌਤ ਹੋ ਗਈ। ਅਸੀਂ ਇੱਕੋ ਗੱਲ ਕਹਿਣਾ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ ਵੀ ਕਿੰਨੇ ਦਿਨ ਹੋ ਗਏ ਇਸ ਮੌਤ ਹੋਈ ਨੂੰ, ਵੀ ਕੀ ਇਹਨਾਂ ਨੂੰ ਰਾਹਤ ਦਿੱਤੀ ਆ ਹੁਣ ਤੱਕ? ਜੋ ਇੱਕ ਫੰਡ ਆਗਾ, ਸੀਐਮ ਫੰਡ ਦੇ ਵਿੱਚੋਂ ਵੀ ਫੰਡ ਸਾਨੂੰ ਮਿਲਣਾਗਾ, ਤੇ ਆਪਣਾ ਇੱਕ ਮਨਰੇਗਾ ਦੇ ਵਿੱਚ ਵੀ ਆਗਾ ਆਪਣਾ ਫੰਡ ਆਗਾ, ਤੇ ਸਾਨੂੰ ਉਹਦੇ ਵਿੱਚੋਂ ਵੀ ਮਿਲਣਾਗਾ। ਵੀ ਹੁਣ ਤੱਕ ਇਹਨਾਂ ਨੂੰ ਕੀ ਯਕੀਨੀ ਬਣਾਇਆ ਉਹਨਾਂ ਨੇ, ਕੀ ਲਿਖਤੀ ਰੂਪ ਦਿੱਤਾ ਗਾ ਸਾਨੂੰ ਇਹਨਾਂ ਨੇ, ਵੀ ਮਤਲਬ ਸਾਨੂੰ ਬੀਡੀਓ ਸਾਹਿਬ ਵੀ ਦੱਸਣ, ਏਡੀਸੀ ਵੀ ਦੱਸੇ, ਡੀਸੀ ਵੀ ਦੱਸੇ। ਇੱਕ ਗੱਲ ਮੈਂ ਹੋਰ ਧਿਆਨ 'ਚ ਲਿਆ ਦੇਣੀ ਹੈਗੀ ਪ੍ਰਸ਼ਾਸਨ ਦੇ, ਪਿਛਲੇ ਦਿਨਾਂ ਦੇ ਵਿੱਚ, ਅੱਜ ਤੋਂ 15 ਦਿਨ ਪਹਿਲਾਂ ਖੇੜੀ ਦੇ ਵਿੱਚ ਰਾਣੀ ਕੌਰ ਮੇਟ ਦੀ ਮੌਤ ਹੋਈ ਹੈਗੀ। ਮੇਰੀ ਉਹੀ ਮੰਗ ਆਗੀ ਵੀ ਜੋ ਉਹਦੇ ਉੱਤੇ ਕੀਤਾ ਗਾ, ਉਹੀ ਬਣਦਾ ਪਰਿਵਾਰ ਨੂੰ ਮੁਆਵਜ਼ਾ ਇਹਨਾਂ ਨੂੰ ਮਿਲਣਾ ਉਹਨਾਂ ਨੂੰ ਮਿਲਿਆ ਗਾ ਜੀ, ਮਤਲਬ 4 ਲੱਖ ਰੁਪਈਆ ਸੀਐਮ ਫੰਡ ਚੋਂ, 2 ਲੱਖ ਰੁਪਈਆ ਸਾਡਾ ਮਨਰੇਗਾ ਦਾ।
ਉਹਨਾਂ ਨੂੰ ਕੀ ਮਿਲਿਆ ਸੀ ਪਹਿਲਾਂ? ਕੀ ਇਹ ਪਰਿਵਾਰ ਨੂੰ ਦਵਾਓਗੇ?
ਹਾਂਜੀ, ਅਸੀਂ ਖੜ੍ਹੇ ਹਾਂ ਜੀ। ਅਸੀਂ ਆਪਦੀ ਜਥੇਬੰਦੀ ਕਨੀਓਂ ਕਹਿ ਰਹੇ ਹਾਂਗੇ ਵੀ ਅਸੀਂ ਇਹਨਾਂ ਦੇ ਨਾਲ ਖੜ੍ਹੇ ਆਂਗੇ। ਜੇ ਪਰਿਵਾਰ ਖੜਿਆ ਗਾ, ਅਸੀਂ ਵੀ ਖੜ੍ਹੇ ਆਂਗੇ।
ਅੱਛਾ, ਕੋਈ ਸਰਕਾਰ ਵੱਲੋਂ ਮਨਰੇਗਾ ਵਾਸਤੇ ਜਿਹੜੇ ਵਰਕਰ ਨੇ ਉਹਨਾਂ ਵਾਸਤੇ ਕੋਈ ਬੀਮਾ, ਕੋਈ ਇਸ ਤਰ੍ਹਾਂ ਦੀ ਰਾਸ਼ੀ ਕੋਈ ਨਿਰਧਾਰਤ ਕੀਤੀ ਗਈ ਹੈ?
ਹਾਂਜੀ, ਉਹ ਹੈਗੀ ਹੈਗੀ, ਉਹ 4 ਲੱਖ ਰੁਪਈਆ ਜੀ।
ਕਿੰਨੀ? 4 ਲੱਖ।
ਹਾਂਜੀ, ਜੇ ਆਪਣਾ ਮੰਨ ਕੇ ਚੱਲੋ ਜੀ, ਆਪਣੇ 20 ਰੁਪਈਏ ਆਪਣੇ ਮਨਰੇਗਾ ਦੇ ਵਿੱਚੋਂ ਕੱਟਦੇ ਨੇ, ਤਾਂ ਉਹ 4 ਲੱਖ ਰੁਪਈਆ ਆਪਾਂ ਨੂੰ ਮਿਲੂਗਾ। ਉਹ ਕਿੱਥੋਂ ਮਿਲੂਗਾ ਜੀ? ਆਪਾਂ ਸੁਵਿਧਾ ਕੇਂਦਰ ਜਾ ਕੇ ਇਹਨਾਂ ਦਾ ਡੈਥ ਸਰਟੀਫਿਕੇਟ, ਜੋ ਵੀ ਇਹਨਾਂ ਦੀ, ਜਿਵੇਂ ਆ ਦੇਖੋ ਮੈਡੀਕਲ ਦੀ ਰਿਪੋਰਟ ਚੱਕੀ ਖੜ੍ਹੇ ਨੇ ਇਹ, ਤੇ ਜਾਂ ਪੋਸਟਮਾਰਟਮ ਦੀ ਰਿਪੋਰਟ, ਉਹ ਚਾ ਕੇ ਆਪਾਂ ਉਹ ਕਰਾਂਗੇ।
ਇਹ ਪਹਿਲਾਂ ਕਿਸੇ ਨੂੰ ਕਦੇ ਮਿਲਿਆ?
ਹਾਂਜੀ, ਬਿਸ਼ਨਪੁਰੇ ਵਿੱਚ ਮਿਲਿਆ ਜੀ।
ਕਿੰਨੀ ਕੁ ਪਰਿਵਾਰ ਨੂੰ ਮਿਲਿਆ ਜੀ ਪਹਿਲਾਂ?
ਇਹ ਇੰਨੀ ਰਾਸ਼ੀ ਹੈ ਜਿਹੜੀ, ਇਹ ਘੱਟ ਨਹੀਂ ਹੈਗੀ ਵੀ?
ਇਹ ਤਾਂ ਬਹੁਤ ਘੱਟ ਹੈ ਜੀ, ਇਹ ਤਾਂ ਇਹਦੇ ਵਿੱਚ ਘੱਟੋ ਘੱਟ ਜੀ ਇੱਕ 10 ਲੱਖ ਰੁਪਈਆ ਸਾਨੂੰ ਮੁਆਵਜ਼ਾ ਹੋਣਾ ਚਾਹੀਦਾ ਇੱਕ ਪਰਿਵਾਰ ਨੂੰ।
ਕਿੰਨੀ ਹੋਣੀ ਚਾਹੀਦੀ ਹੈਗੀ ਇਹ?
ਦੇਖੋ ਜਿਵੇਂ ਗਰੀਬ ਪਰਿਵਾਰ ਖੜ੍ਹਾ, ਆਪਾਂ ਹਾਲਤ ਵੇਖ ਰਹੇ ਹਾਂ, ਇਹਦੇ ਵਿੱਚ ਇੱਕ ਸਰਕਾਰੀ ਨੌਕਰੀ ਹੋਣੀ ਚਾਹੀਦੀ ਹੈਗੀ।
ਠੀਕ ਹੈ।
ਇਹ ਤਾਂ ਸਾਰੇ ਤੁਸੀਂ ਸਵਾਲ ਕੀਤਾ ਸੀ ਵੀ ਕਹਿੰਦੇ ਕਿੰਨੇ ਕੁ ਪਰਿਵਾਰਾਂ ਨੂੰ ਮਿਲਿਆ, ਸਭ ਨੂੰ ਮਿਲਿਆ ਗਾ। ਦੇਖੋ ਇੱਧਰ ਤੁੰਗਾ ਪਿੰਡ ਦੇ ਵਿੱਚ ਟਰੈਕਟਰ ਚਾੜਤਾ ਸੀ ਮਤਲਬ ਮਨਰੇਗਾ ਵਰਕਰਾਂ ਤੇ, ਉੱਥੇ ਵੀ ਇਹ ਰਾਸ਼ੀ ਹੋਈ ਹੈਗੀ। ਫਿਰ ਆਪਣੇ ਇੱਧਰ ਪਿੰਡ ਨਾਭੇ ਕਨੀ ਆਗਾ, ਨਾਂ ਭੁੱਲ ਗਈ ਮੈਂ ਪਿੰਡ ਦਾ ਰਾਜੇ, ਤਾਂ ਉੱਥੇ ਆਪਣਾ ਟ੍ਰੇਨ ਦੇ ਥੱਲੇ ਆ ਕੇ ਇੱਕ ਬੀਬੀ ਟ੍ਰੇਨ ਨਾਲ ਕੱਟ ਕੇ ਮਰ ਗਈ ਸੀ, ਉਹਨਾਂ ਨੂੰ ਵੀ ਹੋਇਆਗਾ। ਆਪਣੇ ਬਿਸ਼ਨਪੁਰੇ ਆਪਣੇ ਕੋਲੇ ਆ, ਤੇ ਹੁਣ ਤਾਜ਼ੀ ਘਟਨਾ ਗੀ ਆਪਣੇ ਖੇੜੀ ਪਿੰਡ ਦੇ ਵਿੱਚ।
ਠੀਕ ਹੈ ਜੀ।
ਜਿਹੜੀ ਮੈਡੀਸਿਨ ਲਾਈ ਆ, ਉਹ ਸੱਪ ਦੇ ਕੱਟਣ ਦੀ ਲਾਈ ਹੋਈ ਹੈ।
ਸ਼ਾਰਟ ਮਾਰ ਲੈਣਾ।
ਡੈਥ ਵੀ ਉਹਨਾਂ ਦੇ ਜਿਹੜਾ ਡੈਥ ਕਰਾਰ ਦਿੱਤਾ ਗਿਆ ਡਾਕਟਰ ਨੇ, ਉਹ ਸਨੇਕ ਦਾ ਹੀ ਹੈ ਜੀ, ਜਿਹੜਾ ਸਾਰਾ ਦਿੱਤਾ ਹੋਇਆ ਹੈ।
ਪ੍ਰਧਾਨ ਜੀ, ਇੱਕ ਗੱਲ ਹੋਰ ਸੁਣਨ ਮੁਤਾਬਕ ਆਈ ਹੈ ਵੀ ਜਿਹੜੀ ਸੁਣਨ ਮੁਤਾਬਕ ਗੱਲ ਆਈ ਹੈ ਵੀ ਇਹਨਾਂ ਤੱਕ ਕਿਸੇ ਨੇ ਪਹੁੰਚ ਨਹੀਂ ਕੀਤੀ, ਫੋਨ ਵੀ ਕੀਤੇ ਇਹਨਾਂ ਨੇ ਅਧਿਕਾਰੀਆਂ ਨੂੰ, ਕੋਈ ਅਧਿਕਾਰੀਆਂ ਵੱਲੋਂ ਪਹੁੰਚ ਨਹੀਂ ਕੀਤੀ ਗਈ, ਪਰਿਵਾਰ ਦੀ ਸਾਰ ਨਹੀਂ ਲਈ ਗਈ। ਕੀ ਕਹੋਗੇ?
ਇਹਦੇ ਉੱਤੇ ਤਾਂ ਮੈਂ ਬਹੁਤ ਅਫਸੋਸ ਨਾਲ ਕਹਿ ਰਹੀ ਹਾਂ ਕਿ ਵੀ ਅਜੇ ਨਾ ਉਹ ਕੁੰਭਕਰਨ ਦੀ ਨੀਂਦ ਸੁੱਤੇ ਪਏ ਨੇ, ਉਹਨਾਂ ਨੂੰ ਵਿਚਾਰਿਆਂ ਨੂੰ ਨੀਂਦ ਤੋਂ ਨਹੀਂ ਰਾਹਤ ਮਿਲ ਰਹੀ ਹੈਗੀ। ਉਹਨਾਂ ਨੇ ਜਿਸ ਟਾਈਮ ਇਹ ਮੌਕੇ ਤੇ ਜਿੱਥੇ ਘਟਨਾ ਹੋਈ ਸੀ ਉੱਥੇ ਹੀ ਆਉਣਾ ਸੀ, ਵੀਡੀਓ ਸਰ ਨੇ ਵੀ ਆਉਣਾ ਸੀ, ਸਾਡੇ ADC sir ਨੇ ਵੀ ਗੌਰ ਕਰਨੀ ਸੀ ਇਹਦੇ ਉੱਤੇ, ਤੇ ਇਹਦੇ ਉੱਤੇ ਸੈਕਟਰੀ ਨੇ ਵੀ ਗੌਰ ਕਰਨੀ ਸੀ। ਇਹਨਾਂ ਨੂੰ ਤਾਂ ਮੈਂ ਲਾਹਨਤਾਂ ਪਾਉਂਦੀ ਆਂਗੀ ਵੀ ਕਿਉਂਕਿ ਸਾਡਾ ਇੰਨਾ ਗੰਦਾ ਪ੍ਰਸ਼ਾਸਨ ਹੋਇਆ ਪਿਆ ਗਾ ਵੀ ਜੇ ਤਾਂ ਕੋਈ ਬੋਲ ਪਿਆ ਤਾਂ ਕੁਛ ਮਿਲ ਜਾਊਗਾ, ਜੇ ਨਹੀਂ ਬੋਲੇ ਤਾਂ ਬਸ ਫਿਰ ਦੱਬ ਲਿਆ ਤੇ ਮਰ ਗਿਆ ਤਾਂ ਕੁੱਤੇ ਦੀ ਮੌਤ ਮਰ ਗਿਆ, ਕੋਈ ਗੱਲ ਨਹੀਂ। ਸਾਨੂੰ ਤਾਂ ਇਹਨਾਂ ਨੇ ਇੱਕ ਕੀੜੇ ਮਕੌੜੇ ਸਮਝ ਰੱਖਿਆ ਗਾ, ਕਿਉਂਕਿ ਅਸੀਂ ਮੰਗ ਕੀ ਰਹੇ ਹਾਂਗੇ, ਐਡੀ ਕਿੱਡੀ ਕੁ ਰਾਹਤ ਆ ਗਈ ਜਿਹੜੀ ਇਹ ਦੇ ਨਹੀਂ ਸਕਦੇ ਸਾਨੂੰ। ਜਦੋਂ ਅਸੀਂ ਇੱਕ ਮੰਨ ਕੇ ਚਲੋ, ਮੈਂ ਕਿਸੇ ਨੂੰ ਇਹਦੇ ਵਿੱਚ ਮੁੱਦਾ ਨਹੀਂ ਬਣਾਉਂਦੀ, ਸਾਡਾ ਕਿਸਾਨ ਭਾਈਚਾਰਾ ਗਾ, ਦੇਖੋ ਉਹਨਾਂ ਨੇ ਵਧੀਆ ਤਾਕਤ ਬਣਾਈ ਆ। ਇੱਕ ਕਿਸਾਨ ਸਾਡਾ ਅੱਜ ਮੁੱਕ ਜਾਂਦਾ ਗਾ ਤਾਂ ਉਹਨਾਂ ਨੂੰ 10 ਲੱਖ ਰੁਪਈਆ ਇੱਕ ਸਰਕਾਰੀ ਨੌਕਰੀ ਮਿਲਦੀ ਹੈਗੀ। ਕੀ ਉਹ ਸਾਡੇ ਲਈ ਨਹੀਂ ਹੈਗੀ? ਕੀ ਇਹ ਅਲੱਗ-ਅਲੱਗ ਕੀਮਤ ਕਿਉਂ ਕਰੀ ਹੈਗੀ ਜਾਨ ਦੀ ਇੱਕ? ਜੇ ਅਸੀਂ ਬੰਦੇ ਦੀ ਜਾਨ ਦੀ ਕੀਮਤ ਕਹੀਏ ਨਾ, ਬੰਦੇ ਦੀ ਜਾਨ ਦੀ ਕੀਮਤ ਕੋਈ ਵੀ ਨਹੀਂ ਹੈਗੀ। ਇਹ ਤਾਂ ਅੱਜ ਅਸੀਂ ਪਰਿਵਾਰ ਨਾਲ ਖੜ੍ਹੇ ਹਾਂ ਆ ਕੇ, ਇਹਨਾਂ ਦੇ ਸਿਰਫ ਅਸੀਂ ਇੱਕ ਹੰਝੂ ਪੂੰਝਣ ਦੀ ਕੋਸ਼ਿਸ਼ ਕਰ ਰਹੇ ਹਾਂ, ਬੰਦਾ ਤਾਂ ਨਹੀਂ ਅਸੀਂ ਵਾਪਸ ਲੈ ਕੇ ਆ ਸਕਦੇ। ਇਹ ਬਹੁਤ ਮੰਦਭਾਗੀ ਹੈਗੀ। ਸਾਡੇ ਪ੍ਰਸ਼ਾਸਨ ਨੂੰ ਮੈਂ ਫੇਰ ਕਹਿਣਾ ਚਾਹੁੰਦੀ ਹਾਂ ਵੀ ਤੁਸੀਂ ਕੁੰਭਕਰਨ ਦੀ ਨੀਂਦ ਸੁੱਤੇ ਹੋਏ ਹੋ ਤਾਂ ਇਹਦੇ ਉੱਤੋਂ ਜਾਗੋ।
ਪਿੰਡ।
ਅੱਛਾ ਜੀ।
ਅਸੀਂ ਹੁਣ ਵੀਡੀਓ ਦੇ ਧਿਆਨ 'ਚ ਲਿਆਉਣਾ ਚਾਹੁੰਦੇ ਹਾਂ, ਅਸੀਂ ਹੁਣ ਜਾ ਰਹੇ ਹਾਂਗੇ ਵੀ ਹਜੇ ਤੱਕ ਜਿਹੜੀ ਮੌਤ ਹੋਈ ਆ, ਇਹਦਾ ਕੋਈ ਵਾਲੀ ਵਾਰਸ ਕਰਿਆ ਨਹੀਂ ਗਿਆ ਇਹਨਾਂ ਵਰਕਣੀਓ, ਵੀ ਇਹਦੇ ਵਿੱਚ ਜਿਹੜਾ ਫੰਡ ਆ ਸਾਨੂੰ ਮਿਲਣਾ ਚਾਹੀਦਾ, ਵੀ ਲਿਖਤੀ ਰੂਪ ਅਸੀਂ ਲਵਾਂਗੇ।
ਜਿਵੇਂ ਕਿ ਅੱਜ 4 ਤੋਂ 5 ਦਿਨ ਹੋ ਗਏ ਤਕਰੀਬਨ ਮੌਤ ਹੋਈ ਨੂੰ, ਅੱਜ ਤੱਕ ਜਿਵੇਂ ਹਜੇ ਤੱਕ ਕੋਈ ਫੰਡ ਜਾਰੀ ਕੀਤਾ ਨਹੀਂ ਗਿਆ ਮੈਨੂੰ ਲੱਗਦਾ।
ਮੇਰੀ ਸੈਕਟਰੀ ਸਾਹਿਬ ਨਾਲ ਗੱਲ ਹੋਈ ਤੀ ਜੀ, ਉਹ ਕਹਿੰਦੇ ਸਰਪੰਚ ਸਾਹਿਬ ਨਾਲ ਗੱਲ ਹੋ ਗਈ, ਉਹਨੂੰ ਮੈਂ ਆਖਿਆ ਵੀ ਭਾਈ ਸਾਨੂੰ ਲਿਖਤੀ ਰੂਪ ਦੇ।
ਠੀਕ ਹੈ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ ਠੀਕ ਠਾਕ ਹੋ ਜੀ?
ਹਾਂਜੀ।
ਸਰ ਪ੍ਰੈਸ ਤੋਂ ਗੱਲ ਕਰਦਾ ਜੀ।
ਹਾਂਜੀ।
ਸਰ ਇੱਕ ਨਾ ਆਪਣੇ ਭਾਈ ਕੀ ਪਿਸ਼ੌਰ ਸਰ ਇੱਕ ਮੌਤ ਹੋਈ ਹੈ ਜੀ, ਜਿਹੜੀ ਇੱਕ ਨਰੇਗਾ ਮਜ਼ਦੂਰ ਦੀ ਸਰ।
ਹਾਂ।
ਤੇ ਸਰ ਉਹਦੇ ਵਿੱਚ ਸਰ ਕੀ ਕੀਤਾ ਗਿਆ ਸਰ ਆਪਣੇ ਵੱਲੋਂ?
ਮੈਨੂੰ ਹੁਣ ਦੱਸਿਆ ਹੈ ਸਰਪੰਚ ਨੇ ਇਸ ਟਾਈਮ।
ਅੱਛਾ ਜੀ।
ਹੁਣ ਹੀ ਕਾਲ ਆਈ ਹੈ, ਉਹ ਮਤਾ ਪਾ ਕੇ ਦੇਣਗੇ, ਅਸੀਂ ADC ਨੂੰ ਭੇਜ ਦਾਂਗੇ, ਜੋ ਉਹਨਾਂ ਨੂੰ ਮਤਲਬ ਕਿ ਜਿੰਨੀ ਸਹਾਇਤਾ ਹੋ ਸਕੀ ਉਹ ਉੱਧਰੋਂ ਮਿਲ ਜਾਣੀ ਹੈ।
ਤੇ ਸਰ ਉਹ ਪਰਿਵਾਰ ਵੱਲੋਂ ਸਰ ਇਹ ਕਿਹਾ ਗਿਆ, ਕਹਿੰਦੇ ਸੈਕਟਰੀ ਸਾਹਿਬ ਦੇ ਅਸੀਂ ਧਿਆਨ 'ਚ ਲਿਆਤੀ ਸਰ ਗੱਲ ਸਾਰੀ।
ਮੇਰੇ ਲਵੇ ਸਰਪੰਚ ਦੀ ਹੁਣ ਕਾਲ ਆਈ ਹੈ ਜੀ, ਸਰਪੰਚ ਨਾਲ ਗੱਲ ਕਰ ਲਓ। ਸਰਪੰਚ ਦੀ ਕਾਲ ਆਈ ਹੈ, ਮੈਂ ਸਰਪੰਚ ਨੂੰ ਕਿਹਾ ਮਤਾ ਪਾ ਕੇ ਦੇ ਦਿਓ।
ਠੀਕ ਹੈ ਸਰ, ਤੁਹਾਡੀ ਸਰ ਕਾਲ ਸਰ ਰਿਕਾਰਡਿੰਗ ਤੇ ਹੈ ਸਰ ਇਸ ਵਿਸ਼ੇ ਤੇ।
ਹਾਂਜੀ, ਹਾਂਜੀ, ਹਾਂਜੀ।
ਇਹ ਸਰ ਤੁਹਾਡੇ ਨਾਲ ਚਲਾਵਾਂਗੇ। ਠੀਕ ਹੈ ਸਰ।
ਕੋਈ ਗੱਲ ਨਹੀਂ ਜੀ, ਕੋਈ।
ਓਕੇ।